ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ, ਜਾਂ ਕੋਈ ਆਲੇ ਦੁਆਲੇ ਦੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਨੂੰ ਮਿਲੀ ਹੋਊਗੀ। ਨਾਲੇ ਇਹ ਪੁੱਛ ਲਿਓ, ਕਿਸੇ ਦਾ ਇੱਕ ਰੁਪਈਆ ਲੱਗ ਗਿਆ ਹੋਵੇ ਤਾਂ ਮੈਂ ਮੈਂ ਜ਼ਿੰਮੇਦਾਰ ਹਾਂ। ਇਹ ਵੀ ਪੁੱਛ ਲਿਓ, ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਲਵਾਉਣੀ ਪਵੇ, ਮੈਂ ਜ਼ਿੰਮੇਵਾਰ ਹਾਂ। ਕਈ ਕਈ ਘਰਾਂ 'ਚ ਤਾਂ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆ ਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਨੌਕਰੀਆਂ ਦੀ ਕਮੀ ਨਹੀਂ, ਨੀਅਤ ਦੀ ਕਮੀ ਹੁੰਦੀ ਹੈ, ਨੀਅਤ ਦੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੰਦੀਪ ਕੌਰ ਹੈ ਅਤੇ ਮੈਂ ਸ਼੍ਰੀ ਚਮਕੌਰ ਸਾਹਿਬ ਦੀ ਰਹਿਣ ਵਾਲੀ ਹਾਂ। ਮੈਂ ਆਪਣੀ study B S C M L T Shri Guru Granth Sahib World University Fatehgarh Sahib ਤੋਂ ਕੰਪਲੀਟ ਕੀਤੀ। ਪ੍ਰਾਈਵੇਟ ਜੋਬ ਕਰਦੀ ਸੀਗੀ ਅਤੇ ਨਾਲ ਦੀ ਨਾਲ ਮੈਂ ਗੌਰਮੈਂਟ ਜੋਬ ਲਈ ਵੀ ਅਪਲਾਈ ਕਰ ਰਹੀ ਸੀ। ਤਾਂ ਮਾਨ ਸਰਕਾਰ ਨੇ ਜੋ ਵੈਕੈਂਸੀਜ਼ ਕੱਢੀ ਸੀ, ਉਹਦੇ ਲਈ ਮੈਂ ਅਪਲਾਈ ਕੀਤਾ ਅਤੇ ਉਹਦੇ ਵਿੱਚ ਮੈਨੂੰ ਸਿਲੈਕਟ ਹੋਈ। ਮੈਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜੀ ਉਹਨਾਂ ਨੇ ਸਾਨੂੰ ਜੋਬਸ ਦਿੱਤੀ ਨੌਜਵਾਨਾਂ ਲਈ। ਮੈਂ ਅਤੇ ਮੇਰੀ ਫੈਮਿਲੀ ਬਹੁਤ ਖੁਸ਼ ਹੈ ਕਿ ਮੈਂ ਇੱਕ ਸਰਕਾਰੀ ਜੋਬ ਕਰ ਰਹੀ ਹਾਂ। ਮਾਨ ਸਰਕਾਰ ਨੇ ਸਾਨੂੰ ਮੌਕਾ ਦਿੱਤਾ ਇਹ ਸੇਵਾ ਕਰਨ ਦਾ। ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਮਿਹਨਤ ਕਰਕੇ ਉਹ ਆਪਣੀ ਜੋਬਾਂ ਹਾਸਿਲ ਕਰਨ, ਕਿਉਂਕਿ ਮਾਨ ਸਰਕਾਰ ਬਹੁਤ ਸਾਰੀਆਂ ਵੈਕੈਂਸੀਜ਼ ਕੱਢ ਰਹੀਆਂ ਹਨ ਸਰਕਾਰੀ, ਅਤੇ ਮਿਹਨਤ ਕਰਕੇ ਅੱਗੇ ਵਧਣਾ ਚਾਹੀਦਾ ਹੈ, ਬਾਹਰ ਦਾ ਰੁੱਖ ਨਾ ਕਰਨ ਉਹ। ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ ਮਾਨ ਸਰਕਾਰ ਦਾ ਕਿ ਉਹਨਾਂ ਨੇ ਮੈਨੂੰ ਸਰਕਾਰੀ ਜੋਬ ਦਿੱਤੀ। ਮੈਂ ਇੱਥੇ ਸੀ ਐਚ ਸੀ ਮਾਛੀਵਾੜਾ ਵਿੱਚ ਜੁਆਇਨ ਕਰ ਲਿਆ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।